ਭਾਈ ਆਪਣੇ ਜੀਵਨ ਦੀ ਗਵਾਹੀ ਦੇਣਗੇ ਔਰ ਬੜੇ ਅੱਛੇ ਤਰੀਕੇ ਨਾਲ ਤੁਸੀਂ ਸਭਨਾਂ ਨੇ, ਭੈਣ ਭਰਾਵਾਂ ਨੇ ਸੁਣਨਾ ਹੈ, ਤਾਂ ਕਿ ਭਾਈ ਦੇ ਜੀਵਨ ਦੀ ਗਵਾਹੀ ਨੂੰ ਸੁਣ ਕੇ ਤੁਹਾਡਾ ਵਿਸ਼ਵਾਸ ਮਜ਼ਬੂਤ ਹੋਵੇ। ਹਾਲੇਲੂਇਆ।
ਹਾਲੇਲੂਇਆ।
ਇਹ ਗਵਾਹੀਆਂ ਸਾਡੇ ਵਿਸ਼ਵਾਸ ਨੂੰ ਤਗੜਾ ਕਰਨ ਦੇ ਲਈ ਹੁੰਦੀਆਂ ਨੇ। ਹਾਲੇਲੂਇਆ।
ਹਾਲੇਲੂਇਆ।
ਆਓ ਅਸੀਂ ਭਾਈ ਦੀ ਗਵਾਹੀ ਨੂੰ ਸੁਣਾਂਗੇ।
ਸਭਨਾ ਭੈਣਾਂ ਭਰਾਵਾਂ ਨੂੰ ਮੈਂ ਸਲੋਮ ਕਹਿੰਦਾ ਹਾਂ।
ਸ਼ਾਲੋਮ ਜੀ।
ਸਭਨਾ ਭੈਣਾਂ ਭਰਾਵਾਂ ਨੂੰ ਖੁਦਾ ਬਰਕਤ ਦੇ। ਗਵਾਹੀ ਮੇਰੀ ਇਸ ਤਰ੍ਹਾਂ ਹੈ, ਗਵਾਹੀ ਮੇਰੀ ਇਸ ਤਰ੍ਹਾਂ ਵੀ ਪਿਛਲੇ ਵੀ ਸ਼ੁੱਕਰਵਾਰ ਦੀ ਇੱਕ ਗਵਾਹੀ ਸੀ ਤੇ ਉਹ ਮੈਂ ਇਸ ਐਤਵਾਰ ਨਹੀਂ ਦਿੱਤੀ, ਮੈਂ ਕੁਛ ਝੱਕ ਗਿਆ ਹਾਂ ਤੇ ਮੈਂ ਕਿਹਾ ਚਲੋ ਕੋਈ ਨਹੀਂ, ਆਪਣੇ ਸ਼ੁੱਕਰਵਾਰ ਹੀ ਦੇਵਾਂਗੇ। ਦੂਜੇ ਸ਼ੁੱਕਰਵਾਰ ਆਉਣ ਤੇ ਹੋਰ ਮੇਰੇ ਖੁਦਾ ਨੇ ਮੇਰੇ ਜੀਵਨ 'ਚ ਵੱਡੇ ਕੰਮ ਕੀਤੇ ਨੇ। ਭਾਈ ਸਾਡੇ ਘਰ ਹੀ ਤਿੰਨ ਦਿਨ ਵਾਸਤੇ ਰੋਜ਼ਾ ਪ੍ਰਾਰਥਨਾ 'ਚ ਹੀ ਮੈਂ ਵੀ ਲਾਗੇ ਬਹਿ ਜਾਂਦਾ ਹਾਂ। ਖੁਦਾ ਨੇ ਇੱਦਾਂ ਦੇ ਮੇਰੇ ਉੱਤੇ ਕਿਰਪਾ ਕੀਤੀ ਆ। ਮੇਰੇ ਵਿੱਚ ਕੁਛ ਰੋਗ ਹੀ ਬਹੁਤ ਵੱਡੇ, ਖੁਦਾ ਨੇ ਮੈਨੂੰ ਉਹਨਾਂ ਰੋਗਾਂ ਤੋਂ ਸ਼ਿਫਾ ਦਿੱਤੀ ਆ। ਮੈਂ ਖੁਦਾ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਉਹ ਸਾਡੇ ਸੇਵਕ ਨੇ ਸਾਡੇ ਵਾਸਤੇ ਪ੍ਰਾਰਥਨਾ ਕੀਤੀ ਤੇ ਸਾਡੀ ਮਦਦ ਕੀਤੀ ਆ ਤੇ ਸਾਰੇ ਰੋਗ ਨੂੰ ਪ੍ਰਭੂ ਨੇ ਦੂਰ ਕੀਤਾ ਹੈ। ਕੁਛ ਕਰੋਨਾ ਦੇ ਰੋ- ਵੇਲੇ ਦਾ ਵੀ ਰੋਗ ਥੋੜ੍ਹਾ ਜਿਹਾ ਹੈਗਾ ਸੀ, ਉਹ ਮੇਰੇ ਜਿਸਮ ਨੂੰ, ਸਾਹ ਨੂੰ ਰੋਕਦਾ ਸੀ ਤੇ ਉਹ ਦੁੱਖ ਤੋਂ ਵੀ ਮੈਨੂੰ ਪ੍ਰਭੂ ਨੇ ਆਜ਼ਾਦ ਕੀਤਾ ਸੇਵਕ ਦੀਆਂ ਪ੍ਰਾਰਥਨਾ ਦੁਆਰਾ। ਖੁਦਾ ਤੁਹਾਨੂੰ ਸਭ ਨੂੰ ਬਰਕਤ ਦੇ, ਸਭਨਾ ਭੈਣਾਂ ਭਰਾਵਾਂ ਨੂੰ ਸਲਾਮ।
ਹਾਲੇਲੂਇਆ। ਔਰ ਪ੍ਰਭੂ ਭਾਈ ਨੂੰ ਬਰਕਤ ਦੇਵੇ।
ਖਲੋਤੇ ਰਹੋ,
ਔਰ ਅਸੀਂ ਸੱਚਮੁੱਚ ਭਾਈ ਦੀ ਗਵਾਹੀ ਨੂੰ ਬੜੇ ਵਿਸ਼ਵਾਸ ਦੇ ਨਾਲ ਸੁਣਿਆ ਹੈ।
ਖੜੇ ਰਹੋ,
ਔਰ ਔਰ ਭਾਈ ਨੇ ਆਪਣੇ ਜੀਵਨ ਦੀ ਗਵਾਹੀ ਨੂੰ ਰੱਖਿਆ ਹੈ ਕਿ ਮੇਰੇ ਜੀਵਨ ਦੇ ਵਿੱਚ, ਮੇਰੇ ਸਰੀਰ ਦੇ ਵਿੱਚ ਕੋਈ ਸਮੱਸਿਆ ਸੀ, ਕੁਝ ਅੰਦਰੂਨੀ ਸਮੱਸਿਆ ਸੀ, ਔਰ ਜਦ ਖੁਦਾ ਦਾ ਖਾਦਮ ਤਿੰਨ ਦਿਨ ਦੀ ਫਾਸਟਿੰਗ ਦੇ ਵਿੱਚ ਔਰ ਸਾਡੇ ਭਾਈ ਬੀਰ ਮਸੀਹ ਦੇ ਘਰ ਦੇ ਵਿੱਚ ਬੈਠੇ ਔਰ ਪ੍ਰਭੂ ਦਾ ਆਤਮਾ ਉਹਨਾਂ ਦੇ ਉੱਤੇ ਉਤਰਿਆ ਔਰ ਜੁੰਮਸ ਕੀਤਾ, ਜਿਸ ਤਰ੍ਹਾਂ ਇੱਕ ਸੌ ਵੀਹ ਦੀ ਜਮਾਤ ਦੇ ਉੱਤੇ ਪਵਿੱਤਰ ਆਤਮਾ ਉਤਰਿਆ ਸੀ ਔਰ ਉਹਨਾਂ ਨੇ ਜਿਸ ਦੇ ਉੱਤੇ ਵੀ ਰੋਗੀਆਂ ਦੇ ਉੱਤੇ ਹੱਥ ਰੱਖੇ ਤੇ ਰੋਗੀ ਚੰਗੇ ਹੋ ਗਏ।
ਖੜੇ ਰਹੋ, ਉੱਥੇ ਰਹੋ ਖੜੇ। ਹਾਂ,
ਹਾਲੇਲੂਇਆ।
ਹਾਲੇਲੂਇਆ।
ਇਸੇ ਤਰ੍ਹਾਂ ਖੁਦਾ ਨੇ ਹੋ ਲੈਣ ਦਿੱਤਾ, ਆਪਣੇ ਖਾਦਮ ਨੂੰ ਇਸਤੇਮਾਲ ਕਰਕੇ ਉਹ ਸਾਡੇ ਪਿਆਰੇ ਭਾਈ ਬੀਰ ਮਸੀਹ ਨੂੰ ਖੁਦਾ ਨੇ ਚੰਗਿਆ ਕੀਤਾ ਹੈ। ਪ੍ਰਭੂ ਭਾਈ ਨੂੰ ਬਰਕਤ ਦੇਵੇ।
ਸਭ ਤਾੜੀਆਂ ਮਾਰਾਂਗੇ।
ਹਾਲੇਲੂਇਆ। ਅਸੀਂ ਬੜੇ ਹੀ ਆਦਰ ਦੇ ਨਾਲ ਬੈਠ।